ਅੱਜ ਆਪਾਂ ਦੇਖ ਹੀ ਰਹੇ ਹੋ, ਇੱਕ ਜੂਨ ਦਾ ਦਿਨ ਹੈ। ਆਪਾਂ ਅੱਜ ਇੰਡੀਆ ਦੇ ਵਿੱਚ ਜੋ ਆਪਣੀ ਸਰਕਾਰ ਚੁਣਨੀ ਹੈ, ਉਹਦੇ ਸੰਬੰਧ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ। ਬੜਾ ਸੋਹਣਾ ਮਾਹੌਲ ਹੈ। ਆਪਾਂ ਤੁਸੀਂ ਦੇਖਦੇ ਆਏ ਹੋਵੋਗੇ, ਪ੍ਰੈਸ ਦਾ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ। ਅਸੀਂ ਵੀ ਅੱਜ ਕਨੇਚ ਪਿੰਡ ਦੇ ਵਿੱਚ ਆਪਣਾ ਬੂਥ ਲਾ ਕੇ ਬੈਠੇ ਹਾਂ। ਕਨੇਚ ਪਿੰਡ ਦੇ ਵਿੱਚ ਕਾਂਗਰਸ ਦਾ ਬੂਥ ਲਾਇਆ ਹੋਇਆ ਸਾਡਾ। ਬੜਾ ਸੋਹਣਾ ਰਿਸਪੌਂਸ ਮਿਲ ਰਿਹਾ ਸਾਨੂੰ ਅਤੇ ਬੜਾ ਸੋਹਣਾ ਅਸੀਂ ਪਾਣੀ ਪੂਣੀ ਦਾ ਇੱਥੇ ਆਪਣਾ ਪਾਣੀ ਦੀ ਵਗੈਰਾ ਦਾ, ਚਾਹ ਦਾ, ਛਬੀਲ ਵਗੈਰਾ ਦਾ ਸਾਰਾ ਅਰੇਂਜਮੈਂਟ ਕੀਤਾ ਹੋਇਆ ਅਤੇ ਦੋ ਅਸੀਂ ਆਟੋ ਵੀ ਰੱਖੇ ਹੋਏ ਨੇ ਇੱਥੇ ਆਪਣੇ, ਅਤੇ ਜੋ ਬਜ਼ੁਰਗ ਨੇ ਸਾਡੇ, ਮਾਈਆਂ ਨੇ, ਬੀਬੀਆਂ ਨੇ, ਉਹਨਾਂ ਦੇ ਆਉਣ ਜਾਣ ਵਾਸਤੇ। ਅਸੀਂ ਇਹ ਨਹੀਂ ਉਹਨਾਂ ਨੂੰ ਕਿਹਾ ਹੋਇਆ ਵੀ ਤੁਸੀਂ ਸਿਰਫ ਕਿਹੜੇ ਬੰਦੇ ਨੂੰ ਲੈ ਕੇ ਆਉਣਾ ਜਾਂ ਕਿਸ ਨੂੰ। ਉਹਨਾਂ ਨੂੰ ਅਸੀਂ ਕਿਹਾ ਵੀ ਜੋ ਵੀ ਤੁਹਾਨੂੰ ਤੁਰਿਆ ਜਾਂਦਾ ਮਿਲਦਾ ਜਾਂ ਤੁਹਾਨੂੰ ਉੱਧਰੋਂ ਲੈ ਕੇ ਆਉਂਦਾ, ਇੱਧਰ ਲੈ ਕੇ ਆਉਣਾ, ਇੱਧਰੋਂ ਲਿਜਾ ਕੇ ਉੱਧਰ ਛੱਡ ਕੇ ਆਉਣਾ। ਅਸੀਂ ਨਹੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਕਾਂਗਰਸ ਦਾ ਵਰਕਰ ਲੈ ਕੇ ਜਾਣਾ ਜਾਂ ਕੋਈ ਲੈ ਕੇ ਵੀ ਜਾਣਾ, ਉਹ ਉਹਨਾਂ 'ਤੇ ਡਿਪੈਂਡ ਆ। ਉਹਨਾਂ ਨੂੰ ਕਿਹਾ ਵੀ ਸਾਨੂੰ ਇਹ ਨਹੀਂ ਹੈਗਾ ਵੀ ਕਿਸੇ ਬੰਦੇ ਨੇ ਵੋਟ ਕਿੱਥੇ ਵੀ ਪਾਉਣੀ ਆ, ਵੀ ਤੁਸੀਂ ਇਹ ਨਹੀਂ ਸੋਚਣਾ ਹੈਗਾ ਵੀ ਇਹ ਬੰਦਾ, ਤੁਸੀਂ ਨਾ ਉਹਨੂੰ ਕੁਛ ਕਹਿਣਾ ਇਸ ਵਿਸ਼ੇ ਦੇ ਉੱਤੇ, ਪਰ ਤੁਹਾਡੀ ਡਿਊਟੀ ਇੰਨੀ ਹੋਈ ਆ ਵੀ ਉੱਧਰੋਂ ਬਿਠਾਲ ਕੇ ਬੰਦੇ ਨੂੰ ਇੱਧਰ ਜਿੱਥੇ ਆਪਣੇ ਪੋਲਿੰਗ ਬੂਥ ਆ ਉੱਥੇ ਛੱਡ ਦੇਣਾ, ਪੋਲਿੰਗ ਬੂਥ ਤੋਂ ਜਿੰਨੀ ਵੀ ਕੋਈ ਬੀਬੀ, ਮਾਈ, ਭੈਣ ਤੁਰੀ ਜਾਂਦੀ ਆ, ਉਹਨੂੰ ਲਿਜਾ ਕੇ ਉੱਧਰ ਛੱਡ ਦੇਣਾ।
ਕਿੰਨੇ ਕੁ ਲੋਕਾਂ ਨੇ ਹੁਣ ਤੱਕ ਮਤਦਾਨ ਕੀਤਾ ਤੇ ਕਿੰਨੇ ਕੁ ਰੁਝਾਨ ਆ ਲੋਕਾਂ ਦਾ?
ਬਹੁਤ ਵਧੀਆ ਰੁਝਾਨ ਮਿਲ ਰਿਹਾ। ਅਸੀਂ ਸੱਠ ਪਰਸੈਂਟ ਦੇ, ਪੰਜਾਹ ਦੇ ਸੱਠ ਦੇ ਵਿਚਾਲੇ ਵਿਚਾਲੇ ਸਾਡੇ ਇੱਥੋਂ ਪੋਲਿੰਗ ਹੋ ਜੂਗੀ ਅਤੇ ਜਿਹੜੀ ਅੱਜ ਦੀ ਹੈਗੀ ਆ। ਅਤੇ ਹੁਣ ਅਸੀਂ ਥੋੜ੍ਹੀ
ਕਿਸ ਤਰ੍ਹਾਂ ਦੀ ਸਰਕਾਰ ਚੁਣਨੀ ਚਾਹੀਦੀ ਲੋਕਾਂ ਨੂੰ ਜੀ?
ਦੇਖੋ ਜੀ, ਜੇ ਹੁਣ ਆਪਾਂ ਆਲ ਓਵਰ ਦੇਖ ਕੇ ਤੇਰੀਏ, ਜੋ ਮੋਦੀ ਸਰਕਾਰ ਆ ਉਹਨੇ ਸਾਡੇ ਨਾਲ, ਖਾਸ ਕਰਕੇ ਕਿਸਾਨਾਂ ਨਾਲ ਅਤੇ ਪੰਜਾਬ ਨਾਲ ਬਹੁਤ ਧੱਕਾ ਕੀਤਾ। ਖਾਸ ਕਰਕੇ ਜਿਹੜੇ ਕਿਸਾਨ ਸੀ ਸਾਡੇ, ਮਜ਼ਦੂਰ ਸੀ। ਪਹਿਲਾਂ ਅਸੀਂ ਦੇਖੋ ਤੇਰਾਂ ਮਹੀਨੇ ਉੱਥੇ ਬੈਠੇ ਰਹੇ ਹਾਂ, ਉਦੋਂ ਸਾਡੇ ਨਾਲ ਉਹਨੇ ਬਹੁਤ ਧੱਕਾ ਕੀਤਾ। ਹੁਣ ਅਸੀਂ ਫੇਰ ਜਾਣ ਲੱਗੇ ਸੀਗੇ, ਆਪਣੀਆਂ ਜਿਹੜੀਆਂ ਮੰਗਾਂ ਸਾਡੀਆਂ ਉਹਨੇ ਮੰਨੀਆਂ ਹੋਈਆਂ ਪੂਰੀਆਂ ਨਹੀਂ ਕੀਤੀਆਂ ਹੈਗੀਆਂ। ਅਸੀਂ ਦੁਬਾਰਾ ਉਹਦੇ ਨਾਲ ਗੱਲਬਾਤ ਕਰਨ ਵਾਸਤੇ ਫੇਰ ਜਾ ਰਹੇ ਸੀ, ਸਾਨੂੰ ਸ਼ੰਭੂ ਬਾਰਡਰ ਨਹੀਂ ਟੱਪਣ ਦਿੱਤਾ ਉਹਨਾਂ, ਤਾਂ ਬਣਾ ਲਿਆ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ। ਇਸ ਕਰਕੇ ਉਸ ਚੀਜ਼ ਦਾ ਗੁੱਸਾ ਸਾਡੇ ਸਾਰੇ ਕਿਸਾਨਾਂ ਵੀਰਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ, ਸਾਰਿਆਂ ਦੇ ਵਿੱਚ ਹੈ। ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਕਹਿੰਦੇ ਹਾਂ ਵੀ ਮੋਦੀ ਤੋਂ ਬਿਨਾਂ ਹੋਰ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਵੀ ਅਸੀਂ ਕਹਿੰਦੇ ਵੀ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਆਵੇ, ਘੱਟ ਤੋਂ ਘੱਟ ਸਾਡੇ ਕਿਸਾਨ ਵੀਰ, ਮਜ਼ਦੂਰ ਦੀ, ਪੰਜਾਬ ਦੀ ਗੱਲ ਤਾਂ ਸੁਣੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮੋਦੀ ਤੋਂ ਬਿਨਾਂ ਕੋਈ ਸਰਕਾਰ ਉੱਥੇ ਆ ਜਾਵੇ ਅਤੇ ਜਿਹੜੀ ਸਾਡੇ ਪੰਜਾਬ ਦਾ, ਆਲ ਇੰਡੀਆ ਦਾ ਭਲਾ ਕਰ ਸਕਦੀ ਹੋਵੇ। ਜੇ ਹੁਣ ਦੇਖਿਆ ਉਹ ਤਾਂ ਸੰਵਿਧਾਨ ਹੀ ਚੇਂਜ ਕਰਨ ਨੂੰ ਫਿਰਦੇ ਆ। ਜੇ ਉਹਨਾਂ ਨੇ ਸੰਵਿਧਾਨ ਹੀ ਚੇਂਜ ਕਰਤਾ, ਆਉਣ ਵਾਲੇ ਸਮੇਂ 'ਚ ਉਹਨਾਂ ਨੇ ਇਲੈਕਸ਼ਨ ਹੀ ਨਹੀਂ ਹੋਣ ਦੇਣੀ, ਇਹੋ ਜਿਹੀ ਸਥਿਤੀ ਬਣਾਈ ਪਈ ਹੈ। ਦੇਖੋ, ਡਾਕਟਰ ਅੰਬੇਦਕਰ ਜੀ ਨੇ ਆਪਣਾ ਬਹੁਤ ਸੋਹਣਾ ਸੰਵਿਧਾਨ ਲਿਖਿਆ ਹੋਇਆ। ਆਪਾਂ ਹੁਣ ਤੱਕ ਸੱਤਰ ਸਾਲ ਹੋ ਗਏ, ਆਪਾਂ ਉਸ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਹੀ ਆਪਾਂ ਜਿਹੜਾ ਆਪਣਾ ਸਿਸਟਮ ਚਲਾ ਰਹੇ ਹਾਂ। ਸਾਡੇ ਦੇਸ਼ ਨੇ ਕਿੰਨੀ ਤਰੱਕੀ ਕੀਤੀ ਆ, ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡੇ ਦੇਸ਼ ਦੇ ਵਿੱਚ ਬਣਦਾ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੇ ਕੋਲ ਕੀ ਸੀਗਾ? ਸੰਨ ਪੈਂਹਠ ਦੇ ਵਿੱਚ ਸਾਨੂੰ ਚੰਗੀ ਤਰ੍ਹਾਂ ਯਾਦ ਆ, ਜਦ ਕਾਮਰੇਡ ਡਰਾਮਾ ਕਰਿਆ ਕਰਦੇ ਹੁੰਦੇ ਸੀ ਵੀ ਸਾਡੇ ਕੋਲ ਖਾਣ ਜੋਗੀ ਕਣਕ ਵੀ ਨਹੀਂ ਹੋਇਆ ਸਾ ਕਰਦੀ, ਅਸੀਂ ਬਾਹਰੋਂ ਕਣਕ ਮੰਗਾਇਆ ਕਰਦੇ ਸੀ। ਅਸੀਂ ਹਰੀ ਕ੍ਰਾਂਤੀ ਲਿਆਂਦੀ, ਪੰਜਾਬ ਦੇ ਵਿੱਚ ਕਿੱਡਾ ਵੱਡਾ ਯੋਗਦਾਨ ਆ। ਅੱਜ ਪੰਜਾਬ ਨੂੰ ਜ਼ੀਰੋ ਕੀਤਾ ਪਿਆ, ਇਹਨਾਂ ਨੇ ਪੁੱਛਦੇ ਵੀ ਹੈ ਨਹੀਂ। ਜਦੋਂ ਪੰਜਾਬ ਦੀ ਇਹਨਾਂ ਨੂੰ ਲੋੜ ਸੀ, ਪੈਸੇ ਦੇ ਦੇ ਕੇ, ਦਵਾਈਆਂ ਦੇ ਦੇ ਕੇ, ਸਾਡੋਂ ਵੱਧ ਝਾੜ ਕਰਾ ਕਰਾ ਕੇ ਸਾਡੇ ਧਰਤੀ ਦਾ ਵੀ ਇਹਨੇ ਸੱਤਿਆਨਾਸ਼ ਕਰਤਾ, ਪਾਣੀ ਸਾਡਾ ਮੁਕਾ ਕੇ ਰੱਖਤਾ, ਹਵਾ ਸਾਡੀ ਗੰਧਲੀ ਕਰਕੇ ਰੱਖਤੀ। ਅੱਜ ਇਹ ਕਹਿੰਦੇ ਨੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਜਦੋਂ ਇਹਨਾਂ ਨੂੰ ਸੈਂਟਰ ਗੌਰਮੈਂਟ ਨੂੰ ਲੋੜ ਹੁੰਦੀ ਆ, ਉਦੋਂ ਤਾਂ ਪੰਜਾਬ ਵੱਲ ਨੂੰ ਝਾਕਦੇ ਨੇ ਵੀ ਸਾਨੂੰ ਇੰਨਾ ਚੌਲ ਦੇ ਦਿਓ, ਇੰਨੀ ਕਣਕ ਦੇ ਦਿਓ, ਪਰ ਜਦ ਇਹਨਾਂ ਨੂੰ ਨਹੀਂ ਲੋੜ ਹੁੰਦੀ, ਹੁਣ ਸਾਨੂੰ ਵੀ ਅੱਖਾਂ ਦਿਖਾਉਣ ਲੱਗ ਜਾਂਦੇ ਨੇ। ਜਦੋਂ ਹੁਣ ਐਮ ਐਸ ਪੀ ਮੰਗ ਰਹੇ ਸੀ ਅਸੀਂ, ਅਸੀਂ ਆਪਣੀ ਜਿਹੜੀ ਫਸਲ ਪੈਦਾ ਕਰਦੇ ਹਾਂ ਉਹਦੇ ਉੱਤੇ ਮੰਗ ਰਹੇ ਹਾਂ। ਜਿਹੜਾ ਕੋਈ ਕਿਸਾਨ ਆ ਜਾਂ ਕੋਈ ਜ਼ਿਮੀਂਦਾਰ ਆ, ਜੋ ਜਿਹੜੀ ਚੀਜ਼ ਕੋਈ ਕਾਰਖਾਨੇ ਦਾ ਕੋਈ ਵੀ ਹੈਗਾ, ਜੇ ਉਹ ਕੋਈ ਚੀਜ਼ ਪੈਦਾ ਕਰਦਾ ਤਾਂ ਉਹ ਆਪਣਾ ਰੇਟ ਆਪ ਤੈਅ ਕਰਦਾ ਵੀ ਮੇਰਾ ਇੰਨਾ ਖਰਚਾ ਕਰਕੇ ਇੰਨੇ 'ਚ ਪਈ ਆ, ਵੀ ਜੇ ਮੈਂ ਇੰਨੇ 'ਚ ਵੇਚੂ ਤਾਂ ਮੇਰੇ ਕੁਛ ਪੱਲੇ ਪਊਗਾ। ਉਹੀ ਅਸੀਂ ਇਹ ਕਹਿੰਦੇ ਆ ਵੀ ਜਿਹੜੀ ਸਵਾਮੀਨਾਥਨ ਰੰਗ ਦੀ ਰਿਪੋਰਟ ਆ, ਉਹਦੇ ਵਿੱਚ ਇਹੀ ਲਿਖਿਆ ਗਿਆ ਵੀ ਸਾਡਾ ਉਹਦੇ 'ਤੇ ਕਿੰਨਾ ਖਰਚਾ ਆ ਰਿਹਾ, ਕਿੰਨਾ ਖਰਚਾ ਲਾ ਕੇ ਸਾਨੂੰ ਕਿੰਨਾ ਉਹਦੇ 'ਚੋਂ ਬਚਣਾ ਚਾਹੀਦਾ। ਉਹੀ ਅਸੀਂ ਮੰਗ ਰਹੇ, ਉਹ ਸਾਨੂੰ ਦੇ ਨਹੀਂ ਰਹੇ ਹੈਗੇ। ਕਿਸਾਨੀ ਤਾਂ ਡੁੱਬਦੀ ਜਾ ਰਹੀ ਹੈ। ਸਾਡੇ ਪੰਜਾਬ ਦਾ ਤਾਂ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਵਾ, ਪਾਣੀ ਸਾਡਾ ਮੁਕਾ ਕੇ ਰੱਖਤਾ ਇਹਨਾਂ ਨੇ, ਜਦੋਂ ਚੌਲ ਬਜਾ ਬਜਾ ਕੇ। ਸਾਨੂੰ ਕੋਈ ਬਦਲਵੀਂ ਫਸਲ ਮਿਲੇ, ਅਸੀਂ ਚੌਲ ਬੀਜੀਏ ਨਾ, ਸਾਨੂੰ ਕੀ ਲੋੜ ਆ ਚੌਲ ਬੀਜਣ ਦੀ? ਕਿੰਨਾ ਕੁ ਚੌਲ ਲੱਗਦਾ ਸਾਡੇ ਪੰਜਾਬ ਦੇ ਵਿੱਚ? ਅਸੀਂ ਤਾਂ ਵਿੱਚ ਪੰਜ ਪਰਸੈਂਟ ਵੀ ਚੌਲ ਅਸੀਂ ਜਿਹੜਾ ਪੈਦਾ ਕਰਦੇ ਹਾਂ ਪੰਜਾਬ 'ਚ ਨਹੀਂ ਲੱਗਦਾ, ਸਾਰਾ ਬਾਹਰਲੀਆਂ ਸਟੇਟਾਂ ਨੂੰ ਦਿੰਦੇ ਹਾਂ। ਬੇੜਾ ਸਾਡਾ ਪੰਜਾਬ ਦਾ ਗਰਕ ਕਰਕੇ ਰੱਖਤਾ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਵੀ ਸੈਂਟਰ ਦੇ ਵਿੱਚ ਬਣੇ, ਪੰਜਾਬ ਦੇ ਨਾਲ ਖੜ੍ਹੇ, ਪੰਜਾਬ ਦਾ ਮਜ਼ਦੂਰਾਂ ਦਾ, ਕਿਸਾਨਾਂ ਦਾ ਹੱਕ ਉਹਨਾਂ ਨੂੰ ਦੇਵੇ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।